ਗੁਰਪਾਲ ਸਿੰਘ ਹੈ ਜੀ ਤੇ ਇਹ ਗੁਰਦੁਆਰਾ ਸਾਹਿਬ ਤਪਸਥਾਨ ਸੰਤ ਬਾਬਾ ਹਰੀ ਸਿੰਘ ਜੀ ਤੇ ਘਰ ਵੀ ਸਾਡਾ ਲਾਗੇ ਹੀ ਹੈ ਬਿਲਕੁਲ। ਤੇ ਮੈਨੂੰ ਇੱਥੋਂ ਫੋਨ ਗਿਆ ਸੀਗਾ, ਗੁਰਦੁਆਰਾ ਸੰਗਤਪੁਰਾ ਪੂਰਾ ਨਾਮ ਗੁਰਦੁਆਰਾ ਸਾਹਿਬ ਦਾ, ਤੇ ਮੈਨੂੰ ਫੋਨ ਗਿਆ ਸੀਗਾ ਕਿ ਇੱਥੇ ਪਿੱਛੇ ਕਮਰੇ ਨੇ ਬਾਬਾ ਜੀ ਵਾਲੇ, ਜਿੱਥੇ ਪੁਰਾਣੇ ਬਾਬਾ ਜੀ ਵੀ ਸੰਤ ਬਾਬਾ ਗੁਰਮੀਤ ਸਿੰਘ ਜੀ, ਉਹ ਇੱਥੇ ਦਾ ਉਹਨਾਂ ਦਾ ਰਿਹਾਇਸ਼ ਵੀ ਇੱਥੇ ਹੀ ਸੀਗੀ ਅੰਦਰ, ਤੇ ਉਹਨਾਂ ਦੇ ਨਿਵਾਸ ਤੇ ਬਾਬਾ ਸਤਿੰਦਰ ਸਿੰਘ ਜੀ ਵੀ ਇੱਥੇ ਹੀ ਰਹਿੰਦੇ ਆ। ਉੱਥੇ ਅੱਗ ਲੱਗ ਗਈ ਆ ਤੇ ਬਾਬਾ ਜੀ ਆਪ ਤਾਂ ਇੱਥੇ ਹੈ ਨਹੀਂ, ਪਤਾ ਚੱਲਿਆ ਵੀ ਉਹ ਅਬਚਲ ਨਗਰ ਹਜੂਰ ਸਾਹਿਬ ਗਏ ਆ। ਤੇ ਅਸੀਂ ਛੇਤੀ ਤੋਂ ਛੇਤੀ ਆਏ ਆ, ਨਾਲ ਦੀ ਨਾਲ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਨੂੰ, ਐਸਐਚਓ ਸਿਟੀ ਨੂੰ, ਐਸਐਚਓ ਸਦਰ। ਕੋਈ ਨੰਬਰ ਨਾ ਹੋਣ ਦੇ ਬਾਵਜੂਦ ਫਾਇਰ ਬ੍ਰਿਗੇਡ ਦਾ ਇਹਨਾਂ ਨੇ ਬਹੁਤ ਜਲਦੀ ਐਕਸ਼ਨ ਲੈ ਕੇ ਤੇ ਸਾਡੇ ਇੱਥੇ ਪਹੁੰਚਦੇ ਪਹੁੰਚਦੇ ਫਾਇਰ ਬ੍ਰਿਗੇਡ ਆ ਗਈ ਹੈ। ਕੋਈ ਚਲੋ ਨਾਲ ਅਸੀਂ ਆਪ ਲੱਗੇ ਆ ਤੇ ਕੋਈ ਮੁਸ਼ੱਕਤ ਕਰਕੇ ਇਹਨਾਂ ਦੇ ਯੋਗਦਾਨ ਦੇ ਸਦਕਾ ਪੁਲਿਸ ਪ੍ਰਸ਼ਾਸਨ ਵੀ ਨਾਲ ਹੀ ਪਹੁੰਚ ਗਿਆ ਫਾਇਰ ਬ੍ਰਿਗੇਡ ਦੇ ਤੇ ਅੱਗ ਤੇ ਕਾਬੂ ਪਾ ਲਿਆ ਗਿਆ।
ਕਾਰਨ ਕੀ ਹੈ ਸਰ ਅੱਗ ਲੱਗਣ ਦਾ?
ਇਹ ਤੇ ਅਜੇ ਜੀ ਜੇ ਡੀਵੀਆਰ ਬਚਿਆ ਹੋਊਗਾ ਤੇ ਬਾਅਦ ਚ ਹੀ ਪਤਾ ਚੱਲ ਸਕੂਗਾ, ਅਜੇ ਤੇ ਕੋਈ ਪਤਾ ਨਹੀਂ।
ਸਰ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਤੇ ਕਿੰਨੀ ਕੁ ਦੇਰ ਪਹਿਲਾਂ ਅੱਗ ਲੱਗੀ?
ਇਹ ਜੀ ਇਦਾਂ ਲੱਗਿਆ ਤਾਂ ਟਾਈਮ ਦਾ ਕੋਈ ਆਈਡੀਆ ਨਹੀਂ ਹੁੰਦਾ, ਪਰ ਅਖੀਰ ਡੇਢ ਕੁ ਘੰਟਾ 2 ਘੰਟੇ ਤਾਂ ਹੋ ਗਏ ਹੋਣਗੇ ਅੱਗ ਲੱਗੀ ਨੂੰ। ਹੈ 4:15 ਮੈਨੂੰ ਫੋਨ ਗਿਆ ਹੋਊ, ਮੈਂ ਉੱਤੇ ਫੋਨ ਤੇ ਹੋਣੀ ਕਾਲ ਲੌਗ ਤੋਂ।
4:15। ਨੁਕਸਾਨ ਦਾ ਪਤਾ ਲੱਗਾ ਕੋਈ ਕਿੰਨਾ ਕੁ ਹੋਇਆ?
ਨੁਕਸਾਨ ਇਹ ਬਾਅਦ ਚ ਹੀ ਪਤਾ ਲੱਗ ਸਕੂਗਾ, ਇਹ ਆਪਣੇ ਪ੍ਰਬੰਧਕ ਹੀ ਦੱਸ ਸਕਣਗੇ, ਇਹਦੀ ਮੈਂ ਕੋਈ ਆਈਡੀਆ ਨਹੀਂ ਦੇ ਸਕਦਾ।
ਉਹ ਬਿਸਤਰੇ ਬੁਸਤਰੇ ਜਿਵੇਂ ਕਹਿੰਦੇ?
ਬਿਸਤਰੇ ਸੀਗੇ, ਗੁਰੂ ਸਾਹਿਬ ਦੇ ਰੁਮਾਲੇ ਸੀਗੇ, ਕਾਫੀ ਸਮਾਨ ਇਦਾਂ ਦਾ ਛੋਟਾ ਛੋਟਾ, ਬਹੁਤ ਜ਼ਿਆਦਾ ਸਮਾਨ ਉਹ ਹੋਣ ਕਰਕੇ, ਕੱਪੜਾ ਬਹੁਤ ਜ਼ਿਆਦਾ ਹੋਣ ਕਰਕੇ ਅੱਗ ਤੇ ਕਾਬੂ ਪਾਉਂਦਿਆਂ ਸਮਾਂ ਲੱਗ ਗਿਆ ਜੀ।
ਜਾਨੀ ਨੁਕਸਾਨ ਤੋਂ ਬਚਾ ਰਿਹਾ?
ਨਹੀਂ ਨਹੀਂ, ਬਿਲਕੁਲ ਬਚਾ ਜੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਕਾਬੂ ਪਾ ਲਿਆ ਗਿਆ ਅੱਗ ਤੋਂ?
ਹਾਂ, ਹੁਣ ਪਾ ਲਿਆ, ਅੰਦਰੋਂ ਮੁੰਡੇ ਸਮਾਨ ਸਮੂਨ ਕੱਢ ਰਹੇ ਆ ਸਿੰਘ, ਤੇ ਅੱਗ ਤੇ ਕਾਬੂ ਪਾ ਲਿਆ ਗਿਆ ਜੀ।
ਹਾਂਜੀ।
ਮੈਂ ਜੀ ਫਾਇਰ ਅਫਸਰ Gurdaspur ਸੁਖਵਿੰਦਰਪਾਲ। ਸਾਨੂੰ ਨਾ ਪੁਲਿਸ ਕੰਟਰੋਲ ਰੂਮ ਤੋਂ ਫੋਨ ਆਇਆ 4:20 ਤੇ ਵੀ ਗੁਰਦੁਆਰੇ ਦੇ ਰਿਹਾਇਸ਼ੀ ਨਾ ਕੁਆਟਰਾਂ 'ਚ ਨਾ ਕਮਰਿਆਂ 'ਚ ਅੱਗ ਲੱਗ ਚੁੱਕੀ ਆ, ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਦੋ ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚਾਈਆਂ ਅਤੇ ਮੌਕੇ ਤੇ ਆ ਕੇ ਦੇਖਿਆ ਕਮਰਿਆਂ ਦੇ ਨਾ ਰਿਹਾਇਸ਼ੀ ਕਮਰੇ ਦੇ ਅੰਦਰ ਕੰਬਲਾਂ ਨੂੰ ਰਜਾਈਆਂ ਸੀ ਤੇ ਫਰਨੀਚਰ ਸੀ, ਉਹਨਾਂ ਨੂੰ ਕਾਫੀ ਅੱਗ ਲੱਗ ਚੁੱਕੀ ਸੀ। ਆਪਾਂ ਦੋ ਗੱਡੀਆਂ ਦੀ ਮਦਦ ਨਾਲ ਅੱਗ ਤੇ ਕੰਟਰੋਲ ਕਰਕੇ ਤੇ ਸਥਿਤੀ ਨਾਰਮਲ ਕਰਤੀ ਹੈ ਤੇ ਜਿਹੜੇ ਅੰਦਰ ਕੱਪੜੇ ਕੁਪੜੇ ਬਾਹਰ ਕਢਾਤੇ ਆ ਜੀ, ਤੇ ਇਸ ਟਾਈਮ ਅੱਗ ਕੰਟਰੋਲ 'ਚ ਹੈ ਪੂਰੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਹੁਣ ਗੁਰਦੁਆਰੇ ਦੇ ਸੇਵਾਦਾਰੀ ਅੰਦਾਜ਼ਾ ਦੱਸ ਸਕਦੇ ਜੀ।
ਜਦੋਂ ਤੁਸੀਂ ਆਏ ਅੱਗ ਕਿੰਨੀ ਕੁ ਜ਼ਿਆਦਾ ਸੀ?
ਅੱਗ ਬਹੁਤ ਜ਼ਿਆਦਾ ਭੜਕੀ ਹੋਈ ਸੀ, ਜਦੋਂ ਅਸੀਂ ਆਏ ਤਾਂ ਅੱਗ ਬਹੁਤ ਜ਼ਿਆਦਾ ਭੜਕੀ ਹੋਈ ਸੀ।
ਕਿਵੇਂ ਕਾਬੂ ਪਾਇਆ ਗਿਆ?
ਇਹ ਪਾਣੀ ਦੀ ਮਦਦ ਨਾਲ ਫਾਇਰ ਬ੍ਰਿਗੇਡ ਨੇ ਪਾਣੀ ਚਲਾ ਕੇ ਤੇ ਅੱਗ ਤੇ ਕੰਟਰੋਲ ਕੀਤਾ ਜੀ।
ਇਹਨੂੰ ਉੱਚਾ ਗੁਰਦੁਆਰਾ ਸਾਹਿਬ ਵੀ ਕਹਿੰਦੇ ਆ ਜੀ, ਤੇ ਇੱਥੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਥੇ ਨਾ ਅੱਗ ਲੱਗ ਗਈ ਆ, ਤੇ ਜਿਹੜੇ ਮੌਕੇ ਤੇ ਅਸੀਂ ਪੁਲਿਸ ਪਾਰਟੀ ਪਹੁੰਚੀ ਤੇ ਨਾਲ ਹੀ ਆਪਣੇ ਫਾਇਰ ਬ੍ਰਿਗੇਡ ਵਗੈਰਾ ਵੀ ਆ ਗਈ ਸੀ। ਤੇ ਜਿਹੜੀ ਅੱਗ ਲੱਗੀ ਸੀ, ਇਹ ਜਿਹੜੇ ਮੁੱਖ ਸੇਵਾਦਾਰ ਨੇ ਬਾਬਾ ਜੀ, ਉਹਨਾਂ ਦੇ ਜਿੱਥੇ ਰਿਹਾਇਸ਼ ਆ ਉਸ ਕਮਰਿਆਂ 'ਚ ਅੱਗ ਲੱਗੀ ਸੀ।
ਸਰ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਤੇ ਅੱਗ ਕਦੋਂ
ਇਹ ਜੀ ਸਾਨੂੰ ਮਤਲਬ ਕੋਈ 4, 4:30 ਵਜੇ ਨਾਲ ਫੋਨ ਆਇਆ ਸੀ, 4, 4:15 ਨਾਲ।
ਪਤਾ ਲੱਗ ਕੀ ਕਾਰਨ ਦੱਸਿਆ ਇਹਨਾਂ ਨੇ?
ਇਹਦੇ ਬਾਰੇ ਨਹੀਂ ਹਲੇ ਕੁਝ ਪਤਾ ਲੱਗ ਸਕਿਆ ਜੀ।
ਨੁਕਸਾਨ ਕਿੰਨਾ ਕੁ ਹੋਇਆ?
ਇਹ ਜੀ ਉਸ ਕਮਰੇ ਜਿੱਥੇ ਅੱਜ ਜ਼ਿਆਦਾ ਅੱਗ ਲੱਗੀ, ਉੱਥੇ ਕਹਿੰਦੇ ਵੀ ਜਿਹੜੇ ਬਿਸਤਰੇ ਵਗੈਰਾ ਕਾਫੀ ਪਏ ਸੀ, ਉਹੀ ਨੁਕਸਾਨ ਹੋਇਆ ਹੋਰ।
ਹੋਰ ਕੋਈ ਆਦਮੀ ਦਾ ਜਾਂ ਕੋਈ ਵਿਅਕਤੀ ਦਾ ਕਿਸੇ ਦਾ?
ਨਹੀਂ, ਕਿਸੇ ਦਾ ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਤੇ ਸਿਰਫ ਜਿਹੜਾ ਬਿਸਤਰੇ ਵਗੈਰਾ, ਸਮਾਨ ਵਗੈਰਾ ਸੀ, ਉਹੀ ਸੜਿਆ।
ਹੁਣ ਪਾ ਲਿਆ ਹੁਣ ਪਾ ਲਿਆ ਗਿਆ ਅੱਗ ਦੇ ਕਾਬੂ?
ਹਾਂਜੀ, ਅੱਗ ਬੁਝਾ ਲਈ ਗਈ ਹੈ।